ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਹ ਮਸਲਾ ਬੇਹੱਦ ਗੰਭੀਰ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਇਸ ਮਸਲੇ ਨੂੰ ਅਸੀਂ ਚੁੱਕ ਵੀ ਰਹੇ ਹਾਂ, ਪਰ ਇਸ ਦੇ ਬਾਵਜੂਦ ਇਹ ਮਸਲਾ ਹੱਲ ਨਹੀਂ ਹੋ ਰਿਹਾ। ਇਹ ਮਸਲਾ China dor ਦਾ, ਡਰੈਗਨ ਡੋਰ ਦਾ। ਅੱਜ ਵੀ ਬਹੁਤ ਸਾਰੇ ਹਾਦਸੇ ਅਜਿਹੇ ਹੋ ਰਹੇ ਨੇ ਇਹਨਾਂ ਡੋਰਾਂ ਕਰਕੇ, ਪਰ ਉਹਨਾਂ ਹਾਦਸਿਆਂ ਤੇ ਲਗਾਮ ਨਹੀਂ ਲਗਾਈ ਜਾ ਰਹੀ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾਅਵਾ ਜ਼ਰੂਰ ਕਰਦਾ ਕਿ ਅਸੀਂ ਇਸ ਵਾਰ ਬਹੁਤ ਸਖਤ ਹਾਂ। ਸਖਤ ਹੋਣ ਦੇ ਬਾਵਜੂਦ, ਸਖਤਾਈ ਦੇ ਬਾਵਜੂਦ ਹੈ ਇਹ ਇਹ ਕੰਮ, ਇਹ ਧੰਦਾ ਰੁਕ ਨਹੀਂ ਰਿਹਾ। ਲੋਹੜੀ ਦੇ ਦਿਨ ਤੋਂ ਲੈ ਕੇ ਹੁਣ ਅੱਗੇ ਬਸੰਤ ਪੰਚਮੀ ਆ ਰਹੀ ਹੈ, ਛੱਬੀ ਜਨਵਰੀ ਆ ਰਹੀ ਹੈ, ਜਦੋਂ ਬਹੁਤ ਸਾਰੇ ਪਤੰਗ ਉਡਾਏ ਜਾਂਦੇ ਨੇ ਔਰ ਜ਼ਿਆਦਾਤਰ ਪਤੰਗ ਇਸ China dor ਨਾਲ ਉਡਾਏ ਜਾਂਦੇ ਨੇ, ਜਿਸ ਦੇ ਕਰਕੇ ਬਹੁਤ ਸਾਰੇ ਹਾਦਸੇ ਹੁੰਦੇ ਨੇ। ਇਹਨਾਂ ਹਾਦਸਿਆਂ ਤੇ ਲਗਾਮ ਕਿਵੇਂ ਲੱਗੇਗੀ, ਸਵਾਲ ਸਭ ਤੋਂ ਵੱਡਾ ਇਹ ਹੈ। ਕਾਤਲ ਡੋਰ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਡਰੈਗਨ ਡੋਰ ਹੁਣ ਜ਼ਿੰਦਗੀਆਂ ਤੇ ਭਾਰੀ ਪੈ ਰਹੀ ਹੈ। ਹਾਲਾਂਕਿ ਸਖਤ ਕਦਮ ਵੀ ਪੁਲਿਸ ਵੱਲੋਂ ਚੱਕੇ ਗਏ ਨੇ, ਉਸ ਦੇ ਬਾਵਜੂਦ ਵੀ ਇਸ ਤੇ ਲਗਾਮ ਨਹੀਂ ਲੱਗ ਰਹੀ। ਪਾਬੰਦੀਆਂ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਵਿਕਰੀ ਜਾਰੀ ਹੈ। ਕਈ ਥਾਵਾਂ ਤੇ ਸ਼ਰੇਆਮ ਜਾਰੀ ਹੈ, ਕਈ ਥਾਵਾਂ ਤੇ ਚੋਰੀ ਜਾਰੀ ਹੈ। ਜਾਨ ਮਾਲ ਦੇ ਹੁੰਦੇ ਨੁਕਸਾਨ ਦੇ ਲਈ ਆਖਰ ਜ਼ਿੰਮੇਵਾਰ ਕੌਣ ਹੈ, ਸਵਾਲ ਸਭ ਤੋਂ ਵੱਡਾ ਇਹ ਹੈ। ਹੁਣ ਸਰਕਾਰ ਆਪਣੇ ਵੱਲੋਂ ਤਾਂ ਜੋ ਕੁਝ ਕਰ ਸਕਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਆਪਣੇ ਵੱਲੋਂ ਜੋ ਕੁਝ ਕਰ ਰਿਹਾ ਉਹ ਤਾਂ ਕਰ ਹੀ ਰਿਹਾ, ਪਰ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਵੀ ਅੱਗੇ ਆ ਰਹੇ ਨੇ ਔਰ ਉਹ ਲਗਾਤਾਰ ਕੋਸ਼ਿਸ਼ ਕਰਦੇ ਨੇ ਕਿ ਆਮ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਜੇ ਅਵੇਅਰ ਨਹੀਂ ਹੁੰਦੇ ਤਾਂ ਘੱਟੋ ਘੱਟ ਜਿਹੜੇ ਲੋਕ ਸਕੂਟਰ ਮੋਟਰਸਾਈਕਲਾਂ ਤੇ ਜਾਂਦੇ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਲਗਾਤਾਰ ਉਪਰਾਲੇ ਨੇ ਜਿਹੜੇ ਇਹ ਸਮਾਜ ਸੇਵੀ ਜਥੇਬੰਦੀਆਂ ਤੇ ਚੱਲ ਰਹੇ ਨੇ। ਅੱਜ ਸਾਡੇ ਨਾਲ ਜਸ ਸੇਵਾ ਸੁਸਾਇਟੀ ਤੋਂ ਉਹਨਾਂ ਦੇ ਇੱਕ ਮੈਂਬਰ ਨੇ ਜਿਹੜੇ ਰੂਪ ਕਮਲ ਕੌਰ, ਉਹ ਮੇਰੇ ਨਾਲ ਜੁੜੇ ਹੋਏ ਨੇ। ਉਹਨਾਂ ਤੋਂ ਸਮਝਣ ਤੇ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਰ ਸਾਲ ਹੀ ਇਹਨਾਂ ਨਾਲ ਡਿਬੇਟ ਅਸੀਂ ਕਰਦੇ ਹਾਂ। ਰੂਪ ਕਮਲ ਜੀ, ਤੁਸੀਂ ਮੈਨੂੰ ਇਹ ਦੱਸੋ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਤੁਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ, ਕੋਈ ਫਰਕ ਤੁਹਾਨੂੰ ਨਜ਼ਰ ਆਇਆ ਕਿ ਜੋ ਪਹਿਲਾਂ ਜਿਸ ਤਰੀਕੇ ਨਾਲ ਡੋਰ ਵਰਤੀ ਜਾਂਦੀ ਸੀ, ਜਿਸ ਤਰੀਕੇ ਨਾਲ ਉਸ ਡੋਰ ਨਾਲ ਹਾਦਸੇ ਹੁੰਦੇ ਸੀ, ਥੋੜੀ ਕਮੀ ਆਈ ਹੈ?
ਜੀ ਬਿਲਕੁਲ, ਲੱਗਦਾ ਹੈ ਕਿ ਥੋੜੀ ਬਹੁਤੀ ਕਮੀ ਆਈ ਹੈ, ਲੋਕੀ ਥੋੜੇ ਬਿਨ ਅਵੇਅਰ ਵੀ ਹੋਏ ਹੈ, ਬਟ ਸਾਨੂੰ ਲੱਗਦਾ ਕਿ ਜਦੋਂ ਤੱਕ ਲੋਕੀ ਇਹਨਾਂ ਬਾਰੇ ਜ਼ਿਆਦਾ ਜਾਗਰੂਕ ਨਹੀਂ ਹੋਣਗੇ, ਉਦੋਂ ਤੱਕ ਅਸੀਂ ਕੁਝ ਵੀ ਨਹੀਂ ਕਰ ਸਕਦੇ ਹਾਂ।
ਹੂੰ ਹੂੰ ਹੂੰ
ਅਸੀਂ ਵੱਧ ਤੋਂ ਵੱਧ ਇਹ ਕਰ ਸਕਦੇ ਹਾਂ ਕਿ ਬੱਚਿਆਂ ਦੇ ਜਿਹੜੇ ਅਸੀਂ ਜਿਹੜੇ ਟੂ ਵੀਲਰਸ ਤੇ ਹੈਗੇ ਨੇ, ਉਹਨਾਂ ਦੇ ਲਈ ਅਸੀਂ ਜਿਹੜੇ ਸੇਫਟੀ ਗਾਰਡਸ ਬਣਵਾਏ ਨੇ, ਐਂਗਲਸ ਬਣਵਾਏ ਨੇ ਉਹਨਾਂ ਦੀ ਸੁਰੱਖਿਆ ਦੇ ਲਈ, ਤਾਂ ਕਿ ਜੇ ਸਰਕਾਰ ਇਹ ਡੋਰ ਬੰਦ ਨਹੀਂ ਹੋ ਸਕਦੀ ਹੈ, ਬੱਚੇ ਲੈ ਰਹੇ ਨੇ, ਖਰੀਦ ਰਹੇ ਨੇ ਹਰ ਇੱਕ ਚੀਜ਼, ਤੇ ਸਾਨੂੰ ਚਾਹੀਦਾ ਕਿ ਐਟਲੀਸਟ ਅਸੀਂ ਉਹ ਟੂ ਵੀਲਰਸ ਦੇ ਉੱਪਰ ਉਹ ਸੇਫਟੀ ਗਾਰਡ ਲਗਾ ਕੇ ਉਹਨਾਂ ਨੂੰ ਬਚਾ ਸਕੀਏ, ਉਹਨਾਂ ਦੀਆਂ ਜਾਨਾਂ ਬਚਾ ਸਕੀਏ, ਜਿਹੜੀ ਡਰੈਗਨ ਡੋਰ ਤੋਂ ਉਹਨਾਂ ਦਾ ਬਚਾਅ ਹੋ ਸਕੇ।
ਹੂੰ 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 ਹੂੰ
ਜੀ
ਹੂੰ ਰੂਪ ਕਮਲ ਜੀ, ਕੀ ਤੁਹਾਨੂੰ ਕਮੀ ਕਿੱਥੇ ਮਹਿਸੂਸ ਹੁੰਦੀ ਹੈ ਕਿ ਇਹ ਡੋਰ ਕਿਉਂ ਨਹੀਂ ਬੰਦ ਹੋ ਰਹੀ, ਇਹਦੀ ਵਿਕਰੀ ਕਿਉਂ ਨਹੀਂ ਬੰਦ ਹੋ ਰਹੀ, ਇੰਨੀ ਈਜ਼ੀਲੀ ਅਵੇਲੇਬਿਲਿਟੀ ਕਿਵੇਂ ਹੈ? ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤਾਂ ਦਾਅਵਾ ਜ਼ਰੂਰ ਕਰਦਾ ਕਿ ਅਸੀਂ ਬਹੁਤ ਸਖਤੀ ਕੀਤੀ ਹੋਈ ਹੈ, ਇਸ ਦੇ ਬਾਵਜੂਦ ਤੁਹਾਨੂੰ ਕਮੀ ਕਿੱਥੇ ਮਹਿਸੂਸ ਹੁੰਦੀ ਹੈ?
ਦੇਖੋ ਜੀ, ਮਾਰਕੀਟ ਦੇ ਵਿੱਚ ਤੇ ਹਰ ਇੱਕ ਚੀਜ਼ ਮਿਲ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਕਹਿ ਰਿਹਾ ਕਿ ਅਸੀਂ ਇਹ ਚੀਜ਼ਾਂ ਨੂੰ ਬੰਦ ਕਰ ਰਹੇ ਹਾਂ, ਅਸੀਂ ਇਹ ਡੋਰ ਨਹੀਂ ਵਿਕਣੀ ਚਾਹੀਦੀ ਹੈ, ਪਰ ਫਿਰ ਵੀ ਲੋਕੀ ਇਹ ਚੀਜ਼ਾਂ ਖਰੀਦ ਰਹੇ ਨੇ, ਬਾਹਰ ਵਿਕ ਰਹੀਆਂ ਨੇ।
ਹੂੰ ਹੂੰ ਹੂੰ
ਬਾਹਰ ਵਿਕਣ ਉੱਤੇ ਤੁਸੀਂ ਦੇਖੋ ਕਿ ਜ਼ਹਿਰ ਵੀ ਵਿਕਦਾ ਹੈ। ਮਾਪਿਓ ਆਪਣੇ ਬੱਚਿਆਂ ਨੂੰ ਲੈ ਕੇ ਦੇ ਸਕਦੇ ਨੇ?
ਹੂੰ ਹੂੰ ਹੂੰ
ਨਹੀਂ ਲੈ ਕੇ ਦੇ ਸਕਦੇ ਨੇ। ਪਰ ਇਹ ਚੀਜ਼ਾਂ ਕਿਉਂ ਲੈ ਕੇ ਦਿੰਦੇ ਨੇ? ਮੈਂ ਕਹਿੰਦੀ ਹਾਂ ਕਿ ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਨਾ ਲੈ ਕੇ ਦੇਣ।
ਹੂੰ
ਬੱਚਿਆਂ ਨੂੰ ਵੀ ਅਸੀਂ ਸਕੂਲਸ ਦੇ ਵਿੱਚ ਜਾਂਦੇ ਹਾਂ, ਬੱਚਿਆਂ ਨੂੰ ਉੱਥੇ ਜਾ ਕੇ ਅਵੇਅਰ ਕਰਦੇ ਹਾਂ।
ਹੂੰ ਹੂੰ
ਤਕਰੀਬਨ ਸੌ ਤੋਂ ਵੱਧ ਸਕੂਲਸ ਨੇ ਅਸੀਂ ਜਿੱਥੇ ਬੱਚਿਆਂ ਨੂੰ ਜਾ ਕੇ ਇਹ ਸਮਝਾ ਚੁੱਕੇ ਹਾਂ, ਸਿਖਾ ਚੁੱਕੇ ਹਾਂ ਕਿ ਇਹ ਡੋਰਾਂ ਸਾਡੇ ਲਈ ਕਿੰਨੀਆਂ ਜ਼ਿਆਦਾ ਖਤਰਨਾਕ ਨੇ।
ਹੂੰ ਹੂੰ
ਸਾਡੀਆਂ ਗਿੱਚੀਆਂ ਵੱਢੀਆਂ ਜਾਂਦੀਆਂ ਨੇ, ਬੱਚਿਆਂ ਸਾਰਿਆਂ ਲੋਕਾਂ ਦੇ ਫੇਸ ਖਰਾਬ ਹੋ ਜਾਂਦੇ ਨੇ।
ਹੂੰ
ਐਟਲੀਸਟ ਤੁਸੀਂ ਕਿਤੇ ਨਾ ਕਿਤੇ ਤੇ ਅਸੀਂ ਖੜੇ ਹੋਣਾ ਹੀ ਹੈ ਨਾ। ਸਾਨੂੰ ਇਹ ਕਿਉਂ ਨਹੀਂ ਦਿਖਦਾ ਕਿ ਇਹ ਸਾਡੀਆਂ ਜਾਨਾਂ ਲੈ ਰਹੇ ਨੇ?
ਹੂੰ
ਜਿਹੜੇ ਟੂ ਵੀਲਰਸ ਦੇ ਉੱਤੇ ਜਾਂਦੇ ਨੇ, ਜਿਹੜੇ ਇਹ ਜਿਹੜੇ ਸਾਡੇ ਫੂਡ ਡਿਲੀਵਰੀ ਬॉयਜ਼ ਹੈਗੇ ਨੇ, ਇਹਨਾਂ ਦੇ ਲਈ ਕਿੰਨਾ ਖਤਰਾ ਹੈ ਉਹਨਾਂ ਦੇ, ਤੁਸੀਂ ਦੇਖੋ।
ਹੂੰ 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 ਬਿਲਕੁਲ ਠੀਕ ਹੈ। ਔਰ ਤੁਹਾਨੂੰ ਤੁਹਾਨੂੰ ਲੱਗਦਾ ਕਿ ਥੋੜੀ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ?
ਸਾਨੂੰ ਚਾਹੀਦਾ ਕਿ ਐਟਲੀਸਟ ਇਹਨਾਂ ਚੀਜ਼ਾਂ ਨੂੰ ਜੀ
ਬਹੁਤ ਸਾਰੇ ਕੇਸਿਸ ਦਰਜ ਕੀਤੇ ਜਾਂਦੇ ਨੇ, ਉਹਨਾਂ ਕੇਸਿਸ ਦਾ ਕੀ ਬਣਦਾ, ਕੀ ਨਹੀਂ ਬਣਦਾ, ਕੀ ਨਤੀਜਾ ਆਉਂਦਾ, ਉਹ ਵੀ ਨਹੀਂ ਪਤਾ। ਬਹੁਤ ਸਾਰੇ ਦੁਕਾਨਦਾਰਾਂ ਦੇ ਦੁਕਾਨਾਂ ਤੇ ਰੇਡ ਮਾਰ ਕੇ ਜ਼ਬਤ ਕੀਤੀਆਂ ਜਾਂਦੀਆਂ ਚੀਜ਼ਾਂ, ਉਸ ਤੋਂ ਬਾਅਦ ਇਹ ਪਤਾ ਹੀ ਨਹੀਂ ਲੱਗਦਾ। ਕੁਝ ਐਗਜ਼ਾਮਪਲ ਸੈੱਟ ਵੀ ਤਾਂ ਹੋਣੀ ਚਾਹੀਦੀ ਹੈ ਲੋਕਾਂ ਦੇ ਮਨ ਦੇ ਵਿੱਚ, ਉਡਾਣ ਵਾਲੇ ਦੇ ਮਨ ਦੇ ਵਿੱਚ ਵੀ ਤੇ ਰੱਖਣ ਤੇ ਵੇਚਣ ਵਾਲੇ ਦੇ ਮਨ ਦੇ ਵਿੱਚ ਵੀ ਡਰ ਹੋਣਾ ਚਾਹੀਦਾ।
ਬਿਲਕੁਲ ਜੀ, ਇਹਦੇ ਵਿੱਚ ਸਾਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੈ, ਸਰਕਾਰਾਂ ਨੂੰ ਚਾਹੀਦਾ ਹੈ ਕਿ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਕਿ ਅਗਰ ਇਹਦੇ ਵਿੱਚ ਅਗਰ ਅਸੀਂ ਕਿਤੇ ਵੀ ਸਾਨੂੰ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਲੋਕੀ ਉਡਾ ਰਹੇ ਨੇ, ਕਿਤੇ ਵੀ ਤੁਹਾਨੂੰ ਗੱਟੂ ਲੱਭਦੇ ਨੇ, ਤੇ ਉਹਦੇ ਉੱਤੇ ਤੁਹਾਨੂੰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਤਾਂ ਕਿ ਇਹ ਐਗਜ਼ਾਮਪਲ ਸੈੱਟ ਹੋਣ ਕਿ ਜਿਹੜਾ ਵੀ ਇਹਨੂੰ ਯੂਜ਼ ਕਰਦਾ ਫੜਿਆ ਗਿਆ ਉਹ ਨਹੀਂ ਬਚੇਗਾ।
ਹੂੰ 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 ਹੂੰ
ਕਿਉਂਕਿ ਇਹ ਖੁੱਲ੍ਹੇਆਮ ਸਾਡੇ ਲਈ ਇਹ ਇੱਕ ਕਹਿ ਲਓ ਕਿ ਡਰੈਗਨ ਥ੍ਰੈਡ ਹੈਗਾ ਕਿ ਜਿਹੜਾ ਖੁੱਲਾ ਵੈਪਨ ਹੈ, ਜਿਹੜਾ ਤੁਸੀਂ ਕਿਸੇ ਨੂੰ ਵੀ ਕਤਲ, ਅਸੀਂ ਅਗਰ ਤੁਸੀਂ ਰਸਤੇ 'ਚ ਜਾ ਰਹੇ ਹੋ, ਤੁਸੀਂ ਕਿਸੇ ਨੂੰ ਮਾਰਨਾ ਹੋਵੇ ਨਾ, ਤੇ ਤੁਸੀਂ ਇਹ ਡਰੈਗਨ ਡੋਰ ਉਡਾ ਕੇ ਉਹਨੂੰ ਛੱਡ ਦਿਓ, ਉਹ ਉੱਥੋਂ ਦੀ ਨਿਕਲੇਗਾ ਤੇ ਉਹਦੀ ਗਰਦਨ ਆਪਣੇ ਆਪ ਕੱਟੀ ਜਾਏਗੀ।
ਹੂੰ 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 ਮਤਲਬ ਇਹ ਇਸ ਹੱਦ ਤੱਕ ਖਤਰਨਾਕ ਹੈ। ਵੈਸੇ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਕੇਸਿਸ ਆਉਂਦੇ ਨੇ ਇਸ ਕਾਤਲ ਡੋਰ ਦੇ?
ਬਿਲਕੁਲ ਜੀ।
ਕਿਉਂਕਿ ਉਸ ਤੋਂ ਬਾਅਦ ਹੀ ਤੁਸੀਂ ਜ਼ਿਆਦਾ ਅਵੇਅਰ ਲੋਕਾਂ ਨੂੰ ਕਰ ਪਾ ਰਹੇ ਹੋ। ਕਿਸ ਤਰ੍ਹਾਂ ਦੇ ਹਾਦਸੇ ਤੁਹਾਡੇ ਜ਼ਿਹਨ ਦੇ ਵਿੱਚ ਆਏ ਨੇ ਕਿ ਆਹ ਹਾਦਸੇ ਸਾਡੇ ਸਾਹਮਣੇ ਹੋਏ ਨੇ?
ਦੇਖੋ, ਸਾਡੇ ਕੋਲ ਜਿਹੜੇ ਫੂਡ ਡਿਲੀਵਰੀ ਬॉयਜ਼ ਵੀ ਆਉਂਦੇ ਨੇ, ਜਿਹੜੇ ਘਰ ਘਰ ਦੇ ਵਿੱਚ ਜਾ ਕੇ ਆਪਣਾ ਡਿਲੀਵਰੀ ਬॉयਜ਼ ਆਉਂਦੇ ਨੇ, ਤੁਸੀਂ ਇਹ ਦੇਖੋ ਉਹਨਾਂ ਦੇ ਨਾਲ ਵੀ ਕਈ ਵਾਰੀ ਮੇਰੇ ਆਪਣੀ ਬੇਟੀ ਕਾਫੀ ਕੁਝ ਮੰਗਵਾਉਂਦੀ ਹੈ।
ਹੂੰ ਹੂੰ
ਅਸੀਂ ਉਹਨਾਂ ਨੂੰ ਬੇਟੀ ਨੂੰ ਪੁੱਛਿਆ ਕਿ ਬੇਟੇ ਤੇਰੀ ਖਾਣਾ ਨਹੀਂ ਆ ਰਿਹਾ, ਤੇ ਉਹਨੇ ਮੈਨੂੰ ਕਿਹਾ ਮੰਮਾ ਜਿਹੜੇ ਜਿਹੜਾ ਮੈਨੂੰ ਦੇਣ ਆਂਦਾ ਸੀਗਾ ਨਾ, ਉਹਦੀ ਮੰਮਾ ਉਹਦੀ ਉਹਦੇ ਫੇਸ ਦੇ ਉੱਪਰ ਥ੍ਰੈਡ ਕਟਿਆ ਗਿਆ ਜਿਹਦੇ ਨਾਲ ਉਹਦੇ ਛੱਬੀ ਟਾਂਕੇ ਲੱਗੇ ਆ।
ਹੂੰ ਹੂੰ ਓਹੋ ਹੂੰ ਓਏ ਹੋਏ ਹੋਏ।
ਤੇ ਕਈ ਅਸੀਂ ਹੋਰ ਵੀ ਸਾਡੇ ਕੋਲ ਇੰਨੇ ਜ਼ਿਆਦਾ ਕੇਸਿਸ ਆਉਂਦੇ, ਮੇਰੀ ਫਰੈਂਡਸ ਆਉਂਦੀਆਂ ਨੇ ਜਿਹੜੀਆਂ ਟੂ ਵੀਲਰਸ ਤੇ ਆਉਂਦੀਆਂ ਨੇ, ਉਹਨਾਂ ਦੇ ਨਾਲ ਵੀ ਇਹ ਕਈ ਹਾਦਸੇ ਹੁੰਦੇ ਨੇ।
ਹੂੰ ਹੂੰ
ਤੇ ਦਿਲ ਕੰਬਾਨ ਵਾਲੀ ਇਹ ਹਰਕਤ ਜਿਹੜੀ ਨਾ, ਮਤਲਬ ਕਿ ਅਸੀਂ ਬਰਦਾਸ਼ਤ ਵੀ ਨਹੀਂ ਹੁੰਦੀ ਹੈ ਕਿ ਕਿਵੇਂ ਕਿਸੇ ਦਾ ਘਰ ਖਰਾਬ ਹੋ ਜਾਂਦਾ ਹੈ।
ਹੂੰ ਹੂੰ
ਕਈਆਂ ਦੇ ਘਰ ਦੇ ਵਿੱਚ ਸਿਰਫ ਇੱਕੋ ਇੱਕੋ ਹੀ ਬੰਦਾ ਹੁੰਦਾ ਜਿਹੜਾ ਕਿ ਉੱਥੇ ਪਰਿਵਾਰ ਉਹਨਾਂ ਦਾ ਉਹਦੇ ਨਾਲ ਸਿਰ ਤੇ ਹੀ ਚੱਲਦਾ ਹੈ।
ਹੂੰ ਹੂੰ
ਉਹ ਸਵੇਰੇ ਜਾਂਦਾ ਹੈ, ਸ਼ਾਮੀ ਵਾਪਸ ਆਉਂਦੇ ਨੇ, ਤੇ ਉਹ ਇਹੀ ਨਹੀਂ ਪਤਾ ਹੁੰਦਾ ਕਿ ਉਹ ਜਿਹੜੇ ਪੁਲ ਤੋਂ ਉੱਪਰੋਂ ਦੀ ਨਿਕਲ ਕੇ ਜਾ ਰਹੇ ਨੇ, ਉਸ ਪੁਲ ਤੋਂ ਉਹਨੇ ਵਾਪਸ ਆਣਾ ਜਾਂ ਨਹੀਂ ਆਣਾ, ਕਿ ਉੱਥੇ ਉਹ ਇੱਕ ਡਰੈਗਨ ਡੋਰ ਜਿਹੜੀ ਚਾਈਨਾ ਥ੍ਰੈਡ ਜਿਹੜਾ ਹੈਗਾ ਉੱਥੇ ਖਿਲ ਰਿਹਾ ਹੋਇਆ, ਕਿ ਕੀ ਉਹਦਾ ਜਾਨ ਤਾਂ ਨਹੀਂ ਲੈ ਲੇਗਾ, ਇਹ ਵੀ ਨਹੀਂ ਪਤਾ ਹੁੰਦਾ ਕਿਸੇ ਨੂੰ ਜੀ।
ਹੂੰ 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 ਆਮ ਤੌਰ ਤੇ ਅਸੀਂ ਇਹ ਵੀ ਦੇਖਿਆ ਕਿ ਬਹੁਤ ਸਾਰੇ ਸੀਰੀਅਸ ਇਸ਼ੂ ਹੁੰਦੇ ਨੇ ਜਿਨ੍ਹਾਂ ਤੇ ਡਿਬੇਟਸ ਵੀ ਹੁੰਦੀਆਂ ਨੇ, ਜਿਨ੍ਹਾਂ ਤੇ ਸਰਕਾਰ ਵੀ ਗੱਲਬਾਤ ਕਰਦੀ ਹੈ, ਓਪੋਜੀਸ਼ਨ ਦੇ ਲੀਡਰ ਵੀ ਗੱਲ ਕਰਦੇ ਨੇ। ਕੀ ਤੁਹਾਨੂੰ ਲੱਗਦਾ ਕਿ ਇਹ ਇਸ਼ੂ ਇੰਨਾ ਸੀਰੀਅਸ ਨਹੀਂ ਲਿਆ ਜਾ ਰਿਹਾ ਪੋਲੀਟੀਸ਼ੀਅਨਸ ਵੱਲੋਂ, ਆਮ ਲੋਕਾਂ ਵੱਲੋਂ? ਉਹਨਾਂ ਨੂੰ ਲੱਗਦਾ ਯਾਰ ਪਤੰਗ ਡੋਰ ਦੇ ਤਾਂ ਮਸਲਾ, ਦੋ ਚਾਰ ਦਿਨ ਬੋਲ ਕੇ ਅਸੀਂ ਚੁੱਪ ਕਰ ਜਾਂਦੇ ਹਾਂ, ਮਸਲਾ ਖਤਮ ਹੋ ਜਾਂਦਾ। ਤੁਹਾਨੂੰ ਲੱਗਦਾ ਹੈ ਕਿ ਇੱਥੇ ਸੀਰੀਅਸ ਟਾਕ ਦੀ ਜ਼ਰੂਰਤ ਹੈ ਬਹੁਤ?
ਬਿਲਕੁਲ ਜੀ, ਇਹ ਬਹੁਤ ਜ਼ਿਆਦਾ ਸੀਰੀਅਸ ਟਾਕ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਇਹ ਚੀਜ਼ਾਂ ਨਾ ਤੁਸੀਂ ਆਮ ਦੇਖੋ ਕਿ ਦੋ ਹਜ਼ਾਰ ਚੌਦਾਂ ਤੋਂ ਅਸੀਂ ਇਹਦੇ ਉੱਤੇ ਇੱਕ ਲੜਾਈ ਲੜ ਰਹੇ ਹਾਂ, ਤੇ ਇਹਦੇ ਵਿੱਚ ਜਦੋਂ ਲੋਹੜੀ ਆਂਦੀ ਹੈ ਜਾਂ ਬਸੰਤ ਪੰਚਮੀ ਆਂਦੀ ਹੈ, ਛੱਬੀ ਜਨਵਰੀ ਆਂਦੀ ਹੈ, ਉਦੋਂ ਇਹ ਚੀਜ਼ਾਂ ਜ਼ਿਆਦਾ ਹਾਈਲਾਈਟ ਹੋ ਜਾਂਦੀਆਂ ਨੇ।
ਹੂੰ ਹੂੰ ਹਾਂ ਜੀ ਹੂੰ
ਸਾਨੂੰ ਚਾਹੀਦਾ ਕਿ ਸਾਰਾ ਸਾਲ ਇਹਦੇ ਉੱਪਰ ਸਾਨੂੰ ਕੰਮ ਕਰਨਾ ਚਾਹੀਦਾ ਤਾਂ ਕਿ ਇਹ ਚੀਜ਼ ਬਣੇ ਹੀ ਨਾ, ਨਾ ਇਹ ਬਣੇ ਤੇ ਨਾ ਇਹ ਵਿਕੇ।
ਹੂੰ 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 ਵਿਕੇ, ਬਿਲਕੁਲ।
ਸਾਡਾ ਤੇ ਅਸੀਂ ਇਹੀ ਕਹਿੰਦੇ ਆ ਕਿ ਕਿੰਨੀਆਂ ਕੱਟਣੀਆਂ ਗਰਦਨਾਂ ਹੋਰ, ਹੁਣ ਤੇ ਛੱਡ ਦਿਓ ਚਾਈਨਾ ਡੋਰ, ਨਾ ਇਹ ਬਣੇ ਤੇ ਨਾ ਇਹ ਵਿਕੇ।
ਹੂੰ ਹੂੰ
ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਇੱਕ ਸਟ੍ਰਿਕਟ ਐਕਸ਼ਨ ਲਵੇ ਤਾਂ ਕਿ ਇਹ ਨਾ ਬਣੇ ਤੇ ਨਾ ਇਹ ਵਿਕੇ ਤੇ ਨਾ ਲੋਕਾਂ ਦੀਆਂ ਜਾਨਾਂ ਜਾਣ।
ਹੂੰ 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 ਹੂੰ
ਅਸੀਂ ਸੇਫਲੀ ਆਪਣੀ ਸੁਖਾਵੀ ਲੋਹੜੀ ਮਨਾ ਸਕੀਏ।
ਹੂੰ
ਅਸੀਂ ਲੋਹੜੀ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਅਸੀਂ ਲੋਕਾਂ ਦੀਆਂ ਜਾਨਾਂ ਲੈਣੀਆਂ ਨੇ।
ਹੂੰ
ਇਸ ਬੜੀ ਵੱਡੀ ਵਧੀਆ ਅਸੀਂ ਆਪਣੀ ਖੁਸ਼ੀ ਇੱਕ ਤਿਉਹਾਰ ਸੈਲੀਬ੍ਰੇਟ ਕਰਦੇ ਆ ਕਿ ਜਿਹੜਾ ਕਿ ਸਾਨੂੰ ਲੱਗਦਾ ਕਿ ਉਹ ਸਾਡੀ ਟ੍ਰੈਡੀਸ਼ਨਲ ਡੋਰ ਖਤਮ ਹੁੰਦੀ ਜਾ ਰਹੀ ਹੈ, ਸਾਡਾ ਤਿਉਹਾਰ ਖਤਮ ਹੁੰਦਾ ਜਾ ਰਿਹਾ ਹੈ।
ਹੂੰ
ਜਿਸ ਤਰ੍ਹਾਂ ਚਾਈਨਾ ਡੋਰ ਤੇ ਬੈਨ ਲੱਗ ਰਿਹਾ ਹੈ, ਤੁਸੀਂ ਵੀ ਸਾਨੂੰ ਲੱਗਦਾ ਕਿ ਅੱਜ ਕੱਲ ਦੀ ਜਿਹੜੀ ਇੰਡੀਅਨ ਡੋਰ ਹੈ ਉਹਦੇ ਤੇ ਵੀ ਬੈਨ ਲੱਗਣਾ ਸ਼ੁਰੂ ਹੋ ਜਾਏਗਾ, ਲੋਕੀ ਫਿਰ ਆਪਣਾ ਤਿਉਹਾਰ ਵੀ ਮਨਾਉਣਾ ਭੁੱਲ ਜਾਣਗੇ।
ਹੂੰ ਹੂੰ ਬਿਲਕੁਲ ਠੀਕ ਗੱਲ ਹੈ। ਔਰ ਕਿਉਂਕਿ ਆਪਣੇ ਕੁਝ ਸਮੇਂ ਦੇ ਮਜ਼ੇ ਲਈ, ਮਨੋਰੰਜਨ ਲਈ ਤੁਸੀਂ ਕਿਸੇ ਦਾ ਘਰ ਖਰਾਬ ਕਰ ਰਹੇ ਹੋ, ਤੁਸੀਂ ਕਿਸੇ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਕਿਸੇ ਦਾ ਚਿਹਰਾ ਖਰਾਬ ਕਰ ਰਹੇ ਹੋ। ਬਹੁਤ ਸਾਰੇ ਸਾਡੇ ਕੋਲ ਕੇਸਿਸ ਆਉਂਦੇ ਆ, ਇੱਥੋਂ ਡੋਰ ਨਿਕਲ ਗਈ, ਇੱਥੋਂ ਨਿਕਲ ਗਈ, ਅੱਖਾਂ ਦੇ ਵਿੱਚੋਂ ਨਿਕਲ ਗਈ, ਤਾਂ ਇੰਨੀ ਬੁਰੀ ਹਾਲਤ ਹੁੰਦੀ ਹੈ। ਐਸੀਆਂ ਨਾਜ਼ੁਕ ਥਾਵਾਂ ਤੇ ਵੀ ਕਈ ਵਾਰੀ ਅੱਖਾਂ ਦੇ ਉੱਤੇ ਤੱਕ ਡੋਰ ਫਿਰ ਜਾਂਦੀ ਹੈ ਜਿੱਥੇ ਟਾਂਕੇ ਤੱਕ ਨਹੀਂ ਲੱਗ ਸਕਦੇ। ਅਜਿਹੇ ਕੇਸਿਸ ਵੀ ਸਾਹਮਣੇ ਆਏ। ਰੂਪ ਕਵਲ ਜੀ, ਫਿਰ ਤੁਹਾਨੂੰ ਲੱਗਦਾ ਹੈ ਕਿ ਇੱਕ ਵਿਕਲਪ ਤਾਂ ਦੇਣਾ ਚਾਹੀਦਾ, ਆਪਸ਼ਨ ਤਾਂ ਦੇਣਾ ਚਾਹੀਦਾ? ਹੁਣ ਈਜ਼ੀ ਅਵੇਲੇਬਿਲਿਟੀ ਹੈ ਜਿਹੜੀ ਉਹ ਚਾਈਨਾ ਡੋਰ ਦੀ ਹੈ, ਬੰਦਾ ਜਾਂਦਾ ਪੰਜ ਸੌ ਚਾਰ ਸੌ ਰੁਪਏ ਦੀ ਉਹ ਚਾਈਨਾ ਡੋਰ ਮਿਲ ਜਾਂਦੀ ਹੈ, ਉਹ ਉਡਾ ਦਿੰਦਾ। ਇਸ ਦਾ ਵਿਕਲਪ ਕੀ ਹੋਵੇ, ਆਪਸ਼ਨ ਕੀ ਹੈ? ਜੇ ਚਾਈਨਾ ਡੋਰ ਨਹੀਂ ਤਾਂ ਹੋਰ ਕੀ?
ਸਰ, ਜੇ ਚਾਈਨਾ ਡੋਰ ਨਹੀਂ ਤੇ ਫਿਰ ਉਹਦੇ ਲਈ ਸਾਡੇ ਕੋਲ ਆਪਣਾ ਇੰਡੀਅਨ ਥ੍ਰੈਡ ਹੈਗਾ ਨਾ, ਅਸੀਂ ਉਹਨੂੰ ਕਿਉਂ ਨਹੀਂ ਯੂਜ਼ ਕਰਦੇ ਹਾਂ?
ਹੂੰ ਹੂੰ
ਤੁਸੀਂ ਦੇਖੋ ਕਿ ਸਾਡੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਇੰਡੀਅਨ ਡੋਰਸ ਜਿਹੜੀਆਂ ਬਣਦੀਆਂ ਸੀਗੀਆਂ, ਉਹਨਾਂ ਦੀ ਜਿਹੜੇ ਪਰਿਵਾਰ ਜਿਹੜੇ ਬਣਾਉਂਦੇ ਸੀਗੇ, ਉਹਨਾਂ ਦਾ ਵੀ ਕੰਮ ਖਤਮ ਹੋ ਚੁੱਕਾ ਹੋਇਆ।
ਹਾਂ, ਰੋਜ਼ੀ ਰੋਟੀ ਖਤਮ ਹੋ ਗਈ ਉਹਨੂੰ।
ਉਹ ਵੀ ਅੱਜਕੱਲ ਕਹਿੰਦੇ ਆ ਕਿ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਰੋਜ਼ੀ ਰੋਟੀ ਖਤਮ ਹੋ ਗਈ। ਉਹ ਕਹਿੰਦੇ ਮਾਰਕੀਟ ਦੇ ਵਿੱਚ ਈਜ਼ੀਲੀ ਸਾਨੂੰ ਚਾਈਨਾ ਡੋਰ ਥ੍ਰੈਡ ਮਿਲ ਰਿਹਾ ਹੈ ਤੇ ਅਸੀਂ, ਤੁਸੀਂ ਦੱਸੋ, ਅਸੀਂ ਕਿਵੇਂ ਆਪਣਾ ਰੋਜ਼ਗਾਰ ਚਲਾਵਾਂਗੇ, ਕਿਵੇਂ ਆਪਣੀ ਰੋਜ਼ੀ ਰੋਟੀ ਦਿਨ ਤਿਉਹਾਰ ਦੇ ਵਿੱਚ ਅਸੀਂ ਕਿਵੇਂ ਆਪਣੀ ਕਮਾਈ ਕਰਾਂਗੇ?
ਹੂੰ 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 ਬਿਲਕੁਲ ਠੀਕ ਹੈ ਗੱਲ ਤੁਹਾਡੀ ਜੀ।
ਸਾਡੀ ਤੇ ਇਹੀ ਰਿਕੁਐਸਟ ਹੈ ਕਿ ਐਟਲੀਸਟ ਇਹਦੇ ਉੱਪਰ ਸਾਨੂੰ ਰੋਕ ਲਗਾਣੀ ਚਾਹੀਦੀ ਹੈ, ਸਰਕਾਰਾਂ ਨੂੰ ਇੱਕ ਐਕਸ਼ਨ ਲੈਣਾ ਚਾਹੀਦਾ ਕਿ ਇਹ ਸਿਰਫ ਤਿਉਹਾਰ ਦੇ ਉੱਪਰ ਹੀ ਨਾ ਇਹਦਾ ਐਕਸ਼ਨ ਲਿਆ ਜਾਵੇ, ਇਹਨੂੰ ਸਾਰੇ ਸਾਲ ਦੇ ਲਈ ਅਸੀਂ ਇੱਕ ਲੀਸਟ ਇੱਕ ਲਾਅ ਐਂਡ ਆਰਡਰ ਬਣੇ ਕਿ ਇਹ ਵਿਕਣੀ ਵੀ ਨਹੀਂ ਚਾਹੀਦੀ ਹੈ ਤੇ ਬਣਨੀ ਵੀ ਨਹੀਂ ਚਾਹੀਦੀ ਹੈ, ਮੈਨੂਫੈਕਚਰਿੰਗ ਵੀ ਨਹੀਂ ਹੋਣੀ ਚਾਹੀਦੀ ਹੈ।
ਹਾਂ, ਹੂੰ ਹੂੰ
ਜਿਹੜੀ ਕਿ ਇਹ ਚੀਜ਼ ਜਿਹੜੀ ਅੱਜ ਕੱਲ ਤੁਸੀਂ ਦੇਖੋ ਕਿ ਕਿੱਡੇ ਵੱਡੇ ਵੱਡੇ ਗੁੱਡੇ ਆ ਗਏ ਨੇ, ਬਹੁਤ ਵੱਡੇ ਗੁੱਡੇ ਨੇ, ਉਹਨਾਂ ਦੇ ਲਈ ਤੁਸੀਂ ਇੰਡੀਅਨ ਡੋਰ ਅਗਰ ਯੂਜ਼ ਕਰਦੇ ਆ ਤੇ ਉਹ ਨਹੀਂ ਵੱਜ ਚੱਲਦੀਆਂ ਨੇ।
ਹਾਂ, ਹੂੰ ਹੂੰ ਹੂੰ
ਉਹਨਾਂ ਦੇ ਲਈ ਉਹਨਾਂ ਨੂੰ ਚਾਈਨੀਜ਼ ਥ੍ਰੈਡ ਹੀ ਯੂਜ਼ ਕਰਨਾ ਪੈਂਦਾ।
ਹੂੰ ਬਣਾਉਣਾ ਹੀ ਕਿਉਂ?
ਬਟ ਮੈਂ ਕਹਿੰਦੀ ਆ ਕਿ ਉਹ ਬਣਾਉਣਾ ਹੀ ਕਿਉਂ ਹੈ ਆਪਣੇ ਮਨੋਰੰਜਨ ਦੇ ਲਈ?
ਹੂੰ ਹੂੰ
ਤੁਸੀਂ ਕਿਸੇ ਦੇ ਲਈ ਕਿਉਂ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ ਕਿ ਉਹ ਆਪਣਾ ਤਿਉਹਾਰ ਵੀ ਸੈਲੀਬ੍ਰੇਟ ਨਾ ਕਰ ਸਕਣ?
ਹੂੰ ਹੂੰ ਔਰ ਬਿਲਕੁਲ ਇਹ ਖਾਸ, ਹਾਂ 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 ਜੀ, ਹੂੰ
ਸਾਡੇ ਕੋਲ ਏਡੇ ਵੱਡੇ ਵੱਡੇ ਕੇਸਿਸ ਆਉਂਦੇ ਆ, ਕਿਸੇ ਦੀਆਂ ਹੱਥਾਂ ਦੀਆਂ ਉਂਗਲੀਆਂ ਵੱਢੀਆਂ ਹੁੰਦੀਆਂ ਨੇ, ਸਮਝ ਨਹੀਂ ਲੱਗਦੀ ਹੈ ਕਿ ਉਹ ਥੱਲਿਓਂ ਦੀ ਜਿਹੜੀ ਵਾਈਟ ਕਲਰ ਦੀ ਹੱਡੀ ਦਿਖਾਈ ਦੇ ਰਹੀ ਹੈ, ਉਹਨੂੰ ਉਹਨਾਂ ਨੇ ਕਵਰ ਕਿਵੇਂ ਕਰਨਾ।
ਓਏ ਹੋਏ ਹੋਏ, ਹੂੰ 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 ਹੂੰ
ਉਂਗਲੀਆਂ ਨਿਕਲ ਜਾਂਦੀਆਂ ਨੇ ਬੱਚਿਆਂ ਦੀਆਂ, ਛੋਟੇ ਛੋਟੇ ਬੱਚੇ ਨੇ। ਗੁੱਡੀਆਂ ਕਹਿੰਦੇ ਲੁੱਟਦੇ ਲੁੱਟਦੇ ਹੀ ਨਾ, ਗੁੱਡੀਆਂ ਲੁੱਟਣ ਦਾ ਸ਼ੌਂਕ ਹੁੰਦਾ ਜਿੰਨਾ ਬੱਚਿਆਂ ਨੂੰ, ਉਹਨਾਂ ਲੁੱਟਦੇ ਲੁੱਟਦੇ ਹੱਥਾਂ ਦੀਆਂ ਉਂਗਲੀਆਂ ਸਾਰੀਆਂ ਨਿਕਲ ਜਾਂਦੀਆਂ ਨੇ।
ਹੂੰ ਓ ਹੋ ਹੋ। ਇਹ ਇਹ ਤਾਂ ਉੜਦੀ ਫਿਰਦੀ ਮੌਤ ਹੈ, ਚਲਦੀ ਫਿਰਦੀ ਮੌਤ ਹੈ ਜਿਹੜੀ ਆਪ ਸਹੇੜ ਰਹੇ ਹਾਂ ਅਸੀਂ ਆਪਣੇ ਲਈ। ਸੋ ਇਹ ਬੜਾ ਸੀਰੀਅਸ ਮੁੱਦਾ ਹੈ। ਰੂਪ ਕਮਲ ਕੌਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਬਹੁਤ ਸ਼ਲਾਘਾਯੋਗ ਤੁਸੀਂ ਕੰਮ ਵੀ ਕਰ ਰਹੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਤੁਹਾਡੀਆਂ ਇਹਨਾਂ ਗੱਲਾਂ ਤੋਂ, ਤੁਹਾਡੀਆਂ ਇਹਨਾਂ ਸਲਾਹਾਂ ਤੋਂ ਘੱਟੋ ਘੱਟ ਉਹ ਮਾਂ-ਬਾਪ ਜ਼ਰੂਰ ਜਾਗਰੂਕ ਹੋਣ ਜਿਹੜੇ ਆਪਣੇ ਬੱਚੇ ਨੂੰ ਪੰਜ ਸੌ ਦਾ ਹਜ਼ਾਰ ਰੁਪਇਆ ਦੇ ਕੇ ਮਾਰਕੀਟ ਦੇ ਵਿੱਚ ਭੇਜ ਦਿੰਦੇ ਆ ਕਿ ਜਾ ਵੀ ਲਿਆ ਡੋਰ ਤੇ ਉਡਾ ਲੈ ਪਤੰਗ। ਆਪ ਜਾਓ, ਆਪ ਦੇਖੋ ਤੁਹਾਡਾ ਬੱਚਾ ਕੀ ਉਡਾ ਰਿਹਾ। ਤੁਹਾਡਾ ਬੱਚਾ ਕਿਸੇ ਦੇ ਲਈ ਨੁਕਸਾਨ ਤਾਂ ਬਾਅਦ ਦੇ ਵਿੱਚ ਖੜਾ ਕਰੇਗਾ, ਆਪਣੇ ਲਈ ਪਹਿਲਾਂ ਨੁਕਸਾਨ ਖੜਾ ਕਰ ਰਿਹਾ। ਸੋ ਇਹ ਅਵੇਅਰ ਹੋਣ ਦੀ, ਜਾਗਰੂਕ ਹੋਣ ਦੀ ਬੇਹੱਦ ਜ਼ਰੂਰਤ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।